ਵੱਡੀ ਜ਼ਾਲਮਾਂ ਦੀ, ਜਰਵਾਣਿਆਂ ਦੀ ਸਰਕਾਰ ਹੈ, ਉਹਨਾਂ ਨਾਲ ਟੱਕਰ ਲੈਣੀ, ਬਾਦਸ਼ਾਹ ਜਿਹਦੇ ਕੋਲ ਲੱਖਾਂ ਫੌਜਾਂ ਨੇ, ਉਹਦੇ ਲਈ ਪੂਰੀ ਵਿਉਂਤਬੰਦੀ ਸੀ। ਕਹਿੰਦੇ ਭਾਈ ਜੇਠਾ ਜੀ ਔਰ ਭਾਈ ਬਾਵਕ ਜੀ, ਇਹ ਦੋਵੇਂ ਬੀਬੀ ਵੀਰੋ ਨੂੰ ਮਹਿਲਾਂ 'ਚ ਲੈਣ ਗਏ। ਉਹੀ ਗੱਲ ਹੋਈ, ਜਦੋਂ ਦਰਵਾਜ਼ਾ ਖੜਕਾਇਆ ਤੇ ਬੀਬੀ ਜੀ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਬੀਬੀ ਵੀਰੋ ਜੀ ਕਹਿਣ ਲੱਗੇ ਵੀ ਮੇਰੇ ਪਿਤਾ ਦੇ ਦੁਸ਼ਮਣ ਇੱਥੇ ਫਿਰਦੇ ਆ ਤੁਰਕ, ਮੈਂ ਦਰਵਾਜ਼ਾ ਨਹੀਂ ਖੋਲ੍ਹਣਾ, ਖਬਰੇ ਤੁਸੀਂ ਉਹਨਾਂ ਵਿੱਚੋਂ ਕੋਈ ਹੋ। ਕਿੰਨੀ ਸੁਚੇਤ ਬਿਰਤੀ ਸੀ। ਖਾਲਸਾ ਜੀ, ਇਹਨਾਂ ਜੰਗਾਂ ਯੁੱਧਾਂ ਵਿੱਚ ਤੁਰਕਾਂ ਨਾਲ, ਮਲੇਛਾਂ ਨਾਲ ਬਹੁਤ ਵਖਰੇਵਾਂ ਰਿਹਾ ਦੂਰ ਤੱਕ। ਫਿਰ ਉਹ ਵੀ ਸਮਾਂ ਆਇਆ ਸੀ ਜਦੋਂ ਸਿੰਘਾਂ ਦੇ ਸਿਰਾਂ ਤੇ ਮੁੱਲ ਪਏ ਹੋਏ ਸੀ। ਇੱਕ ਘਟਨਾ ਇਤਿਹਾਸ ਵਿੱਚ ਆਉਂਦੀ ਹੈ, ਕਈ ਵਾਰੀ ਨਾ ਸਾਡੇ ਮਨ 'ਚ ਕੋਈ ਸਵਾਲ ਕਰਕੇ ਜਗਿਆਸਾ ਪੈਦਾ ਕਰਨ ਦਾ, ਜਾਣਨ ਦੀ, ਕਿ ਆਪਾਂ ਜਦੋਂ ਗੁਰੂ ਅੱਗੇ ਅਰਦਾਸ ਕਰਦੇ ਹਾਂ, ਹੁਣ ਵੀ ਦੀਵਾਨ ਦੀ ਸਮਾਪਤੀ ਤੋਂ ਬਾਅਦ ਅਰਦਾਸ ਹੋਣੀ, ਪਹਿਲਾਂ ਮੰਗਲ ਹੋਣਾ, ਫਿਰ 10 ਪਾਤਸ਼ਾਹੀਆਂ ਦਾ, ਗੁਰੂ ਗ੍ਰੰਥ ਸਾਹਿਬ ਦਾ, ਫਿਰ ਪੰਜਾਂ ਪਿਆਰਿਆਂ ਦਾ, 4 ਸਾਹਿਬਜ਼ਾਦਿਆਂ ਦਾ, 40 ਮੁਕਤਿਆਂ ਦਾ, ਸ਼ਹੀਦਾਂ ਦਾ, ਸਾਰਿਆਂ ਨੂੰ ਚੇਤੇ ਕਰਕੇ ਫਿਰ ਅਖੀਰ 'ਚ ਆਪਾਂ ਕਹਿੰਦੇ ਮਹਾਰਾਜ ਦੀਵਾਨ ਦੀ ਸਮਾਪਤੀ ਹੈ, ਅੱਖਰ ਵੱਧ ਘੱਟ ਹੋ ਤਾਂ ਮਾਫ ਕਰਨਾ। ਸਾਡੀ ਅਰਦਾਸ ਬੇਨਤੀ ਹੈ, ਦੀਵਾਨ ਦੀ ਸਮਾਪਤੀ ਹੈ, ਸਾਡੀਆਂ ਹਾਜ਼ਰੀਆਂ ਲਓ। ਵੀ ਇੰਨਾ ਪਿੱਛੇ ਸਾਰਾ ਜ਼ਿਕਰ ਕਰਨ ਦੀ ਕਿਉਂ ਜ਼ਰੂਰਤ ਹੈ? ਸਾਰੀ ਉਸ ਲੰਮੀ ਅਰਦਾਸ ਨੂੰ, ਪੰਜਾਂ ਪਿਆਰਿਆਂ ਨੂੰ, ਚੌਂ ਸਾਹਿਬਜ਼ਾਦਿਆਂ ਨੂੰ, 40 ਮੁਕਤਿਆਂ ਨੂੰ, ਸ਼ਹੀਦਾਂ ਨੂੰ, ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ ਵਰਗਿਆਂ ਸਾਰੇ ਮਹਾਂਪੁਰਖਾਂ ਨੂੰ ਯਾਦ ਕਰਨ ਦੀ ਕੀ ਲੋੜ? ਕੋਈ ਪੁੱਛ ਸਕਦਾ ਨਾ ਵੀ ਸਿੱਧਾ ਵੀ ਤਾਂ ਕਹਿ ਸਕਦੇ ਹਾਂ, ਅਰਦਾਸ ਹੀ ਕਰਨੀ। ਇਹਦੇ ਲਈ ਇੱਕ ਘਟਨਾ ਮਹਾਂਪੁਰਖ ਸੁਣਾਉਂਦੇ, ਵਿਦਵਾਨ ਸੁਣਾਉਂਦੇ। ਇਹਨਾਂ ਨੂੰ ਇੱਕ ਮੁਸਲਮਾਨ ਉਹ ਕਿਤੇ ਰਾਹ ਭਟਕ ਗਿਆ, ਜੰਗਲ 'ਚ ਠੰਡ ਬੜੀ ਸੀ, ਮੀਂਹ ਪੈਂਦਾ ਸੀ। ਉਹਨੇ ਵੇਖਿਆ ਵੀ ਕੋਈ ਝੁੱਗੀ ਹੈ, ਇੱਥੇ ਸ਼ਾਇਦ ਕੋਈ ਮੈਨੂੰ ਰਿਹਾਇਸ਼ ਦਾ ਪ੍ਰਬੰਧ ਹੋ ਜਾਏ। ਉਹਨੇ ਬਾਹਰੋਂ ਦਰਵਾਜ਼ਾ ਖੜਕਾਇਆ। ਅੰਦਰੋਂ ਸਿੰਘ ਨੇ ਪੁੱਛਿਆ, ਭਾਈ ਕੌਣ? ਉਹਨੇ ਦੱਸਿਆ ਵੀ ਮੈਂ ਆਪਣਾ ਨਾਮ ਦੱਸਿਆ। ਸਿੰਘ ਨੇ ਆਖਿਆ ਵੀ ਤੂੰ ਹੈ ਮੁਸਲਮਾਨ ਤੇ ਮੈਂ ਹਾਂ ਸਿੰਘ, ਵੀ ਮੇਰੀ ਘਰ ਦੀ ਮੇਰੇ ਨਾਲ ਹੈ, ਪਰਿਵਾਰ ਹੈ, ਮੈਂ ਤੈਨੂੰ ਜਾਣਦਾ ਨਹੀਂ, ਤੁਹਾਡੇ ਨਾਲ ਸਾਡੇ ਜੰਗ ਚੱਲ ਰਹੇ ਨੇ, ਯੁੱਧ ਚੱਲ ਰਿਹਾ, ਤੇ ਮੈਂ ਤੇਰੇ ਤੇ ਵਿਸ਼ਵਾਸ ਨਹੀਂ ਕਰ ਸਕਦਾ ਕਿ ਦਰਵਾਜ਼ਾ ਖੋਲਾਂ ਤੇ ਤੂੰ ਅੰਦਰ ਹਮਲਾ ਕਰ ਦੇ। ਮੇਰਾ ਪਰਿਵਾਰ ਹੈ, ਬੱਚੇ ਨੇ, ਮੈਨੂੰ ਆਪਣਾ ਫਿਕਰ ਕੋਈ ਨਹੀਂ, ਪਰ ਘਰ ਵਾਲੀ ਹੈ, ਬੱਚੇ ਨੇ। ਉਹ ਅੱਗੋਂ ਮੁਸਲਮਾਨ ਕਹਿਣ ਲੱਗਾ ਵੀ ਭਾਈ ਵੀ ਮੈਂ ਉਹਦਾ ਰਾਹ ਭਟਕ ਗਿਆ, ਵੀ ਮੈਂ ਤੁਹਾਡਾ ਕੋਈ ਦੋਖੀ ਨਹੀਂ, ਮੈਂ ਤਾਂ ਠੰਡ 'ਚ ਮਰ ਜਾਣਾ ਬਾਹਰ, ਵੀ ਮੈਂ ਤੈਨੂੰ ਕਿਉਂ ਮਾਰਨਾ, ਵੀ ਮੈਨੂੰ ਰਾਤ ਕੱਟਣ ਨੂੰ ਛੱਤ ਚਾਹੀਦੀ ਹੈ, ਤੂੰ ਕੁਝ ਨਾ ਦੇ, ਬਸ ਮੈਂ ਉੱਥੇ ਰਾਤ ਅੰਦਰ ਕੱਟਦਾ, ਬਾਹਰ ਮੀਂਹ ਵਿੱਚ ਭਿੱਜਦਾ, ਸਵੇਰੇ ਮੈਂ ਚਲਾ ਜਾ। ਸਿੰਘ ਕਹਿੰਦਾ ਤੂੰ ਭਾਵੇਂ ਸੋਨੇ ਦਾ ਬਣ ਜਾ, ਮੈਂ ਦਰਵਾਜ਼ਾ ਨਹੀਂ ਖੋਲਦਾ, ਤੇਰੇ ਤੇ ਵਿਸ਼ਵਾਸ ਨਹੀਂ ਮੈਂ ਕਰ ਸਕਦਾ। ਉਹਨੇ ਬਹੁਤ ਮਿਹਨਤਾਂ ਕੀਤੀਆਂ। ਸਿੰਘ ਕਹੇ ਮੈਂ ਨਹੀਂ ਖੋਲਦਾ ਦਰਵਾਜ਼ਾ, ਕਿਉਂਕਿ ਤੇਰਾ ਮੇਰਾ ਫਰਕ ਹੀ ਬੜਾ ਪੈ ਗਿਆ, ਸਾਡਾ ਤਾਂ ਫਰਕ ਹੀ ਬਹੁਤ ਹੈ, ਜੰਗ ਹੋ ਰਿਹਾ ਤੁਹਾਡੇ ਨਾਲ, ਤੁਸੀਂ ਸਾਡੇ ਸਿਰਾਂ ਦੇ ਮੁੱਲ ਪਾਏ ਹੋਏ ਨੇ, ਮੈਂ ਦਰਵਾਜ਼ਾ ਖੋਲਾਂ, ਤੂੰ ਅੰਦਰ ਆਵੇਂ, ਆਪਣੀ ਲੜਾਈ ਹੋਵੇ, ਮੈਂ ਘਰ ਆਇਆ ਬੰਦਾ ਮਾਰਾਂ ਜਾਂ ਤੂੰ ਮੈਨੂੰ ਮਾਰੇ। ਕਹਿੰਦਾ ਇਹ ਤਾਂ ਗੱਲ ਚੰਗੀ ਨਹੀਂ, ਜੇ ਤੂੰ ਨਾ ਵੀ ਮਾਰੇ ਮੈਨੂੰ, ਮੈਂ ਤੈਨੂੰ ਮਾਰ ਦਿਆਂ ਤਾਂ ਵੀ ਮਾੜੀ ਗੱਲ ਹੈ, ਵੀ ਘਰ ਚ ਆਇਆ ਤੇ ਮੈਂ ਤੈਨੂੰ ਮਾਰ ਦਿਆਂ। ਤੈਨੂੰ ਗੁਰੂ ਨਾਨਕ ਦਾ ਵਾਸਤਾ ਦਰਵਾਜ਼ਾ ਖੋਲ ਦੇ। ਫਿਰ ਸਿੱਖ ਨੇ ਕੋਈ ਅੱਗੋਂ ਜਵਾਬ ਨਹੀਂ ਦਿੱਤਾ, ਝੱਟ ਦਰਵਾਜ਼ਾ ਖੋਲ ਦਿੱਤਾ, ਕਹਿੰਦਾ ਆ ਜਾ। ਜਦੋਂ ਗੁਰੂ ਨਾਨਕ ਸਾਹਿਬ ਦਾ ਨਾਮ ਸੁਣਿਆ, ਜਦੋਂ ਵਾਸਤਾ ਹੀ ਗੁਰੂ ਪਾਤਸ਼ਾਹ ਦਾ ਪਾ ਦਿੱਤਾ ਵੀ ਤੈਨੂੰ ਗੁਰੂ ਨਾਨਕ ਦਾ ਵਾਸਤਾ ਤੂੰ ਦਰਵਾਜ਼ਾ ਖੋਲ ਦੇ, ਮੈਂ ਤਾਂ ਸਿਰਫ ਰਾਤ ਕੱਟਣੀ, ਦਰਵਾਜ਼ਾ ਖੋਲ ਦਿੱਤਾ। ਇਹ ਇਤਿਹਾਸ ਦੀ ਸਾਖੀ ਹੈ, ਇਹਦੇ ਵਿੱਚ ਜਵਾਬ ਹੈ ਕਿ ਜਦੋਂ ਅਸੀਂ ਅਰਦਾਸ ਕਰਦੇ ਹਾਂ, ਸਾਰੇ ਮਹਾਂਪੁਰਖਾਂ ਨੂੰ, ਵੱਡਿਆਂ ਨੂੰ ਕਿਉਂ ਯਾਦ ਕਰਦੇ ਹਾਂ, ਨਾਲ ਉਹਨਾਂ ਦਾ ਨਾਂ ਕਿਉਂ ਲੈਂਦੇ ਹਾਂ? ਕਿਉਂਕਿ ਖਾਲਸਾ ਜੀ ਫਰਕ ਸਾਡਾ ਵੀ ਬੜਾ ਪੈ ਗਿਆ ਆਪਣੇ ਗੁਰੂ ਨਾਲ, ਸਾਡਾ ਵੀ ਬੜਾ ਵਖਰੇਵਾਂ ਤੇ ਦੂਰੀਆਂ ਬਹੁਤ ਲੰਮੀਆਂ ਹੋ ਗਈਆਂ ਨੇ। ਅਸੀਂ ਕਿਹੜਾ ਗੁਰੂ ਆਸ਼ੇ ਮੁਤਾਬਕ, ਗੁਰੂ ਸਿਧਾਂਤ ਮੁਤਾਬਕ ਪਏ ਚੱਲਦੇ ਹਾਂ। ਤੇ ਜਦੋਂ ਅਸੀਂ ਅਰਦਾਸ ਕਰਦੇ ਹਾਂ ਨਾ, ਉਹਨਾਂ ਸਾਰੇ ਵੱਡਿਆਂ ਨੂੰ ਚੇਤੇ ਕਰਦੇ, ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਨਾਂ ਦਾ ਵਾਸਤਾ ਪੈਂਦਾ ਗੁਰੂ ਅੱਗੇ, ਤੇ ਉਹਨਾਂ ਦੇ ਨਾਂ ਦੇ ਵਾਸਤੇ ਨੂੰ ਸੁਣਦਿਆਂ ਸਤਿਗੁਰੂ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਦਰਵਾਜ਼ੇ ਸਾਡੇ ਲਈ ਖੋਲ ਦਿੰਦੇ। ਉਹਨਾਂ ਸਾਰੇ ਚਰਖੜੀਆਂ ਤੇ ਚੜ੍ਹ ਕੇ ਤਨ ਆਰਿਆਂ ਨਾਲ ਚਿਰਾਏ, ਤੇ ਉਹਨਾਂ ਸਾਰਿਆਂ ਦਾ ਨਾਮ ਤੇ ਲੈਂਦੇ, ਉਹਨਾਂ ਸਾਰਿਆਂ ਦਾ ਧਿਆਨ ਤੇ ਧਾਰਦੇ ਆ, ਮੈਂ ਇਹਨਾਂ ਦੀ ਅਰਦਾਸ ਸੁਣ ਲਾਂ।
ਮੈਨੂੰ ਇਹ ਬਚਨ ਚੇਤੇ ਆਇਆ ਇਸ ਘਟਨਾ ਤੋਂ। ਬੀਬੀ ਵੀਰੋ ਕਹਿੰਦੀ ਵੀ ਤੁਰਕ ਫਿਰਦੇ ਆ ਇੱਥੇ, ਮੈਂ ਕਿਵੇਂ ਜਾਣਾ ਤੁਸੀਂ ਕੌਣ ਹੋ, ਮੈਂ ਕਿਵੇਂ ਖੋਲ੍ਹ ਦਿਆਂ ਦਰਵਾਜ਼ਾ? ਭਾਈ ਬਾਬਕ ਜੀ ਨੇ ਗੁਰੂ ਸਾਹਿਬ ਜੀ ਦੀ ਉਹ ਨਿਸ਼ਾਨੀ ਜਦੋਂ ਅੰਦਰ ਦਰਵਾਜ਼ੇ ਦੇ ਸੁੱਟੀ, ਵੇਖਿਆ, ਉਸੇ ਵੇਲੇ ਬੀਬੀ ਜੀ ਨੇ ਕੋਈ ਸਵਾਲ ਨਹੀਂ ਕੀਤਾ, ਦਰਵਾਜ਼ਾ ਖੋਲ੍ਹ ਦਿੱਤਾ। ਇਹ ਮੇਰੇ ਪਿਤਾ ਜੀ ਦੀ ਨਿਸ਼ਾਨੀ, ਉਹਨਾਂ ਦੇ ਭੇਜੇ ਹੋਏ ਸੇਵਕ ਨੇ। ਝੱਟ ਘੋੜੇ ਤੇ ਸਵਾਰ ਹੋਏ ਤੇ ਚੱਲ ਕੇ ਸਤਿਗੁਰੂ ਜੀ ਤਾਈਂ ਪਹੁੰਚ ਗਏ। ਜਦੋਂ ਗੁਰਦੇਵ ਨੇ ਪਰਿਵਾਰ ਤੋਰ ਦਿੱਤਾ, ਪਾਤਸ਼ਾਹ ਕਹਿੰਦੇ, ਆਓ ਬਈ ਗੁਰਸਿੱਖੋ, ਹੁਣ ਬੇਫਿਕਰੀ ਹੈ, ਤੇ ਚੱਲ ਕੇ ਰੀਝ ਨਾਲ ਜੰਗ ਲੜੀ। ਲੋਹਗੜ੍ਹ ਸਾਹਿਬ 25 ਸਿੱਖਾਂ ਨੇ ਮੋਰਚਾ ਲਾਇਆ, ਲੱਕੜ ਦੀਆਂ ਤੋਪਾਂ ਚੱਲੀਆਂ ਉੱਥੇ। ਸਵੇਰੇ ਦਿਨ ਚੜ੍ਹਦਿਆਂ ਤੋਂ ਇੱਕ ਪਹਿਰ ਦਿਨ ਹੀ ਚੜ੍ਹਿਆ ਸੀ ਤੇ 7000 ਫੌਜ ਮਾਰ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰੂ ਪਾਤਸ਼ਾਹ ਨੇ, ਗੁਰੂ ਕੇ ਸਿੱਖਾਂ ਨੇ ਪਹਿਲਾ ਜੰਗ ਲੜ ਕੇ ਪਹਿਲੀ ਫਤਿਹ ਪ੍ਰਾਪਤ ਕੀਤੀ।